ਮੈਂ ਚੰਨਣ ਸਿੰਘ ਵੱਟੂ, ਵਾਈਸ ਪ੍ਰਧਾਨ, ਬਹੁਜਨ ਮੁਕਤੀ ਪਾਰਟੀ ਪੰਜਾਬ। ਅੱਜ ਦੇਸ਼ ਦੇ ਜੋ ਗੰਭੀਰ ਸਮੱਸਿਆਵਾਂ ਨੇ, ਉਹਨਾਂ ਵੱਲ ਤੁਹਾਡਾ ਧਿਆਨ ਦਿਵਾਵਾਂਗੇ ਸਰਦਾਰ ਬੇਅੰਤ ਸਿੰਘ ਸਿੱਧੂ ਸਾਹਿਬ ਦੇ ਮਾਧਿਅਮ ਰਾਹੀਂ ਕਿ ਅੱਜ ਦੇਸ਼ ਵਿੱਚ ਸਭ ਤੋਂ ਵੱਡਾ ਜੋ ਮੁੱਦਾ ਹੈ, ਉਹ ਈ.ਵੀ.ਐਮ ਦਾ ਹੈ, ਕਿਉਂਕਿ ਦੇਸ਼ ਦੀ 140 ਕਰੋੜ ਜਨਤਾ ਹੈ ਜੋ ਉਹ ਆਪਣੇ ਹੱਕ, ਵੋਟ ਦੇ ਹੱਕ ਦੀ ਵਰਤੋਂ ਕਰਦੀ ਆ, ਪਰ ਉਸ ਨੂੰ ਈ.ਵੀ.ਐਮ ਮਸ਼ੀਨਾਂ ਰਾਹੀਂ ਕਨਵਰਟ ਕਰਕੇ ਫੈਸਲੇ, ਵੋਟ ਰਾਹੀਂ ਫੈਸਲੇ ਬਦਲ ਦਿੱਤੇ ਜਾਂਦੇ ਹਨ, ਜਿਸ ਦੇ ਕਾਰਨ ਜੋ ਸਰਕਾਰਾਂ ਨੇ ਉਹ ਆਪਣਾ ਧਿਆਨ ਲੋਕਾਂ ਦੀ ਬਜਾਏ ਆਪਣੇ ਵੱਲ ਦਿੰਦੀਆਂ ਹਨ ਅਤੇ ਉਹ ਆਪਣਾ ਵੋਟ ਦੀ ਪਰਵਾਹ ਨਹੀਂ ਕਰਦੀਆਂ। ਇਵੇਂ ਹੀ ਦੇਸ਼ ਵਿੱਚ ਵਿਵਸਥਾ ਬਦਲਣ ਦੀ ਲੋੜ ਆ। ਸਰਕਾਰਾਂ ਬਦਲਦੀਆਂ ਨੇ, ਪਰ ਜੋ ਦੇਸ਼ ਦਾ ਗਰੀਬ ਵਰਗ ਆ, ਜਿਹੜਾ ਅੱਜ 80% ਤੋਂ ਵੱਧ ਜਿਹਨਾਂ ਦੀ ਗਿਣਤੀ ਆ, ਉਹ ਅੱਜ ਵੀ ਆਪਣੇ ਹੱਕਾਂ ਤੋਂ ਵਾਂਝਾ ਹੈ। ਤਾਂ ਉਹਨਾਂ ਨੂੰ ਉਹਨਾਂ ਦੇ ਹੱਕ ਉਨੀ ਦੇਰ ਤੱਕ ਨਹੀਂ ਮਿਲ ਸਕਦੇ ਜਿੰਨੀ ਦੇਰ ਤੱਕ ਦੇਸ਼ ਵਿੱਚ ਵਿਵਸਥਾ ਪਰਿਵਰਤਨ ਨਹੀਂ ਹੁੰਦੀ। ਅਤੇ ਦੇਸ਼ ਦੀ ਵਿਵਸਥਾ ਪਰਿਵਰਤਨ ਕਰਨ ਲਈ ਵਾਮਨ ਮੇਸ਼ਰਾਮ ਜੀ ਜੋ ਦੇਸ਼ ਵਿਆਪੀ ਅੰਦੋਲਨ ਖੜ੍ਹਾ ਕਰ ਰਹੇ ਹਨ ਔਰ ਉਸ ਅੰਦੋਲਨ ਰਾਹੀਂ ਹੀ ਵਿਵਸਥਾ ਪਰਿਵਰਤਨ ਹੋ ਸਕਦੀ ਆ। ਸਰਕਾਰਾਂ ਬਦਲ ਕੇ ਪਰਿਵਰਤਨ ਨਹੀਂ ਹੋ ਸਕਦਾ। ਸਭ ਤੋਂ ਵੱਡੇ ਈ.ਵੀ.ਐਮ ਦਾ ਹੈ ਅਤੇ ਉਸ ਤੋਂ ਵੱਡਾ ਮੁੱਦਾ ਹੈ ਕਿ ਦੇਸ਼ ਵਿੱਚ ਜੋ ਜਨਗਣਨਾ ਨਹੀਂ।
ਵੱਟੂ ਸਾਹਿਬ, ਇੱਕ ਗੱਲ ਹੋਰ ਹੈ, ਤੁਸੀਂ ਈ.ਵੀ.ਐਮ ਦੀ ਗੱਲ ਕੀਤੀ ਹੈ, ਈ.ਵੀ.ਐਮ ਨੂੰ ਕਿਉਂ ਬਦਲਣਾ ਹੈ?
ਈ.ਵੀ.ਐਮ ਵਿੱਚ ਅੱਜ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਵੀ ਮੋਦੀ ਜਦੋਂ ਉਹਨੂੰ ਵਧਾਈ ਦੇਣ ਗਿਆ ਤਾਂ ਉਸਨੇ ਸਪਸ਼ਟ ਲਫ਼ਜ਼ਾਂ ਵਿੱਚ ਕਿਹਾ ਹੈ ਕਿ ਜਿਹੜੀ ਵੋਟ ਪ੍ਰਣਾਲੀ ਆ, ਉਸ ਰਾਹੀਂ ਹੀ ਸਹੀ ਲੋਕਤੰਤਰ ਰਹਿ ਸਕਦਾ ਹੈ ਅਤੇ ਮਸ਼ੀਨਾਂ ਰਾਹੀਂ ਗੜਬੜ ਹੋ ਸਕਦੀ ਆ।
ਨਹੀਂ, ਤੁਹਾਡਾ ਮਤਲਬ ਹੈ ਵੀ ਜਿਹੜੀ ਇਹਦੇ ਰਾਹੀਂ ਗੜਬੜ ਹੁੰਦੀ ਹੈ?
ਬਿਲਕੁਲ ਗੜਬੜ ਹੁੰਦੀ ਹੈ। ਵੋਟ ਬਦਲੀ, ਚੇਂਜ ਕੀਤੀ ਜਾਂਦੀ, ਜਿਸ ਨੂੰ ਤੁਸੀਂ ਵੋਟ ਪਾਉਂਦੇ ਹੋ ਉਸ ਨੂੰ ਵੋਟ ਨਹੀਂ ਜਾਂਦੀ, ਰਸਤੇ ਵਿੱਚ ਕਨਵਰਟ ਕਰ ਦਿੱਤੀ ਜਾਂਦੀ ਆ। ਕਿਉਂਕਿ ਸਾਡੀ ਇਹ ਡਿਮਾਂਡ ਸੀ ਕਿ ਜਿਹੜੀ ਵੋਟ ਪੈਂਦੀ ਆ, ਉਹਦੀ ਜਿਹੜੀ ਪਰਚੀ ਡਿੱਗਦੀ ਆ, ਉਸ ਦਾ ਅਤੇ ਮਸ਼ੀਨ ਦਾ ਜਿਹੜਾ ਮਿਲਾਨ ਕੀਤਾ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਜਿੰਨੀ ਵੋਟਾਂ ਵਿੱਚੋਂ ਪਰਚੀਆਂ ਨਿਕਲੀਆਂ ਨੇ, ਉਸ ਪਾਰਟੀ ਵਾਈਜ਼ ਉਨੀਆਂ ਵੋਟਾਂ ਪਈਆਂ ਜਾਂ ਨਹੀਂ ਪਈਆਂ। ਪਰ ਇਸ ਤੋਂ ਜਿਹੜਾ ਸਰਕਾਰ ਅਤੇ ਇਲੈਕਸ਼ਨ ਆਯੋਗ ਜਿਹੜਾ ਹੈ ਉਹ ਮੁੱਕਰ ਹੋਇਆ, ਕਹਿੰਦਾ ਇਹ ਨਹੀਂ ਹੋ ਸਕਦਾ। ਜਿਹੜਾ ਹਾਰਿਆ ਹੋਇਆ ਕੈਂਡੀਡੇਟ ਆ, ਕੇਵਲ ਉਹ ਹੀ ਦੁਬਾਰਾ ਇਸ ਦੀ ਮੰਗ ਕਰ ਸਕਦਾ ਪਰ।
ਨਹੀਂ, ਵੀ ਜਿਹੜੀ ਕਾਬਜ਼ ਧਿਰ ਹੈ ਉਹ ਕਿਤੇ ਨਾ ਕਿਤੇ ਸ਼ੜਯੰਤਰ ਰਚ ਕੇ ਇਹ ਜਿਹੜੀਆਂ ਮਸ਼ੀਨਾਂ ਹੈਗੀਆਂ ਉਹਨਾਂ ਦੇ ਵਿੱਚ ਘਪਲੇਬਾਜ਼ੀ ਕਰਦੀ, ਤੁਹਾਡਾ ਮਤਲਬ?
ਬਿਲਕੁਲ ਕਰਦੇ ਆ, ਬਿਲਕੁਲ 100% ਕਰਦੇ ਆ। ਪਹਿਲਾਂ ਕਾਂਗਰਸ ਨੇ ਦੋ ਵਾਰ ਘਪਲੇਬਾਜ਼ੀ ਕਰਕੇ 2004 ਅਤੇ 9 ਵਿੱਚ ਸਰਕਾਰ ਬਣਾਈ।
ਹੁਣ ਬੀਜੇਪੀ 2009 14 ਚ ਤੇ 2019 ਚ ਤੇ ਹੁਣ ਫਿਰ ਉਸਨੇ ਈਵੀਐਮ ਵਿੱਚ ਗੜਬੜ ਕਰਕੇ ਸਰਕਾਰ ਬਣਾਈ ਆ। ਤੁਸੀਂ ਪ੍ਰਧਾਨ ਮੰਤਰੀ ਦਾ ਬਿਆਨ ਸੁਣਿਆ ਹੋਣਾ ਇਲੈਕਸ਼ਨ ਤੋਂ ਪਹਿਲਾਂ ਸੀ, "ਅਬ ਕੀ ਬਾਰ 400 ਪਾਰ।" ਪਰ ਜਦੋਂ ਇਸ ਦਾ ਆਰਐਸਐਸ ਨੇ ਵਿਰੋਧ ਕੀਤਾ ਕਿ ਜੇ 400 ਪਾਰ ਹੋਇਆ ਤਾਂ ਦੇਸ਼ ਵਿੱਚ ਅੰਦੋਲਨ ਖੜਾ ਹੋ ਜਾਏਗਾ, ਇਸ ਕਰਕੇ ਇਹ ਇਸ ਨੂੰ 400 ਪਾਰ ਨਹੀਂ ਕਰਨਾ, ਤਾਂ ਉਹਨਾਂ ਨੇ ਆਪਣੀ ਗਿਣਤੀ ਥੱਲੇ ਕਰ ਲਈ। ਪਰ ਜਿਹੜੀ ਆਰਐਸਐਸ ਆ, ਉਹ ਦੇਸ਼ ਵਿੱਚ ਉਹ ਸਰਕਾਰਾਂ ਸਥਾਪਿਤ ਕਰਦੀ ਆ, ਆਪੋਜੀਸ਼ਨ ਵੀ ਉਹਦੀ ਹੁੰਦੀ ਆ ਤੇ ਰੂਲਿੰਗ ਪਾਰਟੀ ਵੀ ਉਹਦੀ ਹੁੰਦੀ ਆ। ਜਿਸ
ਅੱਛਾ, ਨਹੀਂ, ਸੋਸ਼ਲ ਮੀਡੀਆ ਤੇ ਇੱਕ ਹੋਰ ਵੀ ਪ੍ਰਚਾਰ ਹੈ ਵੀ ਜਿਹੜੇ ਕੰਟਰੀਆਂ ਨੇ ਇਹਨੂੰ ਪੈਦਾ ਕੀਤਾ ਈਵੀਐਮ ਮਸ਼ੀਨਾਂ ਨੂੰ, ਉਹ ਖੁਦ ਆਪਦੇ ਦੇਸ਼ ਦੇ ਵਿੱਚ ਇਲੈਕਸ਼ਨ ਕਰਾਉਣ ਲਈ ਇਹਨਾਂ ਨੂੰ ਵਰਤ ਨਹੀਂ ਰਹੇਗੇ।
ਇਹ 1980 ਦੇ ਵਿੱਚ ਇੰਦਰਾ ਗਾਂਧੀ ਨੇ ਇਹੀ ਸੋਚ ਕੇ ਤੇ ਇਹ ਈਵੀਐਮ ਮਸ਼ੀਨ ਲਿਆਂਦੀ, ਕਿਉਂਕਿ ਵਰਲਡ ਨੇ ਕਿਹਾ ਕਿ ਇਹਦੇ ਵਿੱਚ ਹੇਰਾਫੇਰੀ ਹੋ ਸਕਦੀ ਹੈ, ਅਸੀਂ ਇਹਦੀ ਵਰਤੋਂ ਨਹੀਂ ਕਰਾਂਗੇ। ਤਾਂ ਇੰਦਰਾ ਗਾਂਧੀ ਨੇ ਕਿਹਾ ਕਿ ਸਾਨੂੰ ਇਹ ਮਸ਼ੀਨ ਦੇ ਦਿਓ, ਅਸੀਂ ਇਹਦੀ ਵਰਤੋਂ ਕਰਾਂਗੇ। ਤਾਂ ਉਹਨੂੰ ਇਹਦਾ ਵਰਤਣ ਦਾ ਮੌਕਾ ਨਹੀਂ ਮਿਲਿਆ। 2004 ਦੇ ਵਿੱਚ ਕਾਂਗਰਸ ਨੇ 9 ਦੇ ਵਿੱਚ ਫਿਰ ਸਰਕਾਰ ਬਣਾਈ ਈਵੀਐਮ ਵਿੱਚ ਗੜਬੜ ਕਰਕੇ। ਫਿਰ ਮੈਂ ਅੱਗੇ ਵੀ ਕਹਿ ਚੁੱਕਾ, ਭਾਜਪਾ ਨੇ ਤਿੰਨ ਵਾਰ ਤੀਜੀ ਸਰਕਾਰ ਬਣਾ ਲਈ ਆ। ਤਾਂ ਹੀ ਲੋਕਾਂ ਨੂੰ ਆਪਣੇ ਅਧਿਕਾਰ ਨਹੀਂ ਮਿਲ ਰਹੇ। ਔਰ ਉਸ ਤੋਂ ਵੱਡਾ ਮੁੱਦਾ
ਵੀ ਕਿਤੇ ਨਾ ਕਿਤੇ ਤੁਹਾਡਾ ਮਤਲਬ ਜਿਹੜਾ ਈਵੀਐਮ ਹੈਗਾ।
ਕਿਤੇ ਨਾ ਕਿਤੇ ਨਹੀਂ, ਸਾਰੇ ਦਾ ਸਾਰਾ ਹੀ ਗੜਬੜ ਆ।
ਅੱਛਾ, ਇਹ ਜਿਹੜਾ ਲੋਕਤੰਤਰ ਹੈਗਾ, ਉਹਨੂੰ ਜਿਹੜਾ ਹੈਗਾ ਕਰ ਰਿਹਾ, ਖੋਖਲਾ ਕਰ ਰਿਹਾ।
ਢਾਹ ਲਾਈ ਜਾ ਰਹੀ ਆ।
ਢਾਹ ਲਾਈ ਜਾ ਰਹੀ, ਹਾਂ।
ਲੋਕਤੰਤਰ ਨੂੰ ਸਭ ਤੋਂ ਵੱਡੀ ਢਾਹ ਲਾਈ ਜਾ ਰਹੀ ਆ। ਔਰ ਦੂਜਾ ਮੁੱਦਾ ਦੇਸ਼ ਵਿੱਚ ਜਨਗਣਨਾ ਦਾ ਹੈ। ਜਿੰਨੀ ਦੇਰ ਦੇਸ਼ ਵਿੱਚ ਜਨਗਣਨਾ ਨਹੀਂ ਹੁੰਦੀ, ਉਨੀ ਦੇਰ ਤੱਕ ਜਿਹੜਾ ਲੋਕਾਂ ਨੂੰ ਆਪਣੇ ਗਿਣਤੀ ਦਾ ਨਹੀਂ ਪਤਾ ਲੱਗਿਆ, ਉਹ ਆਪਣੇ ਅਧਿਕਾਰਾਂ ਦੀ ਮੰਗ ਨਹੀਂ ਕਰ ਸਕਦੇ। ਔਰ ਸਰਕਾਰ ਵਿੱਚ ਹਿੱਸੇਦਾਰੀ ਪੈਦਾ ਕਰਨ ਲਈ ਹਰ ਵਰਗ ਦੀ ਉਹ ਜਨਗਣਨਾ ਬਹੁਤ ਜ਼ਰੂਰੀ ਹੈ।
ਧੰਨਵਾਦ ਤੁਹਾਡਾ ਵੱਟੂ ਸਾਹਿਬ। ਅੱਜ ਦੇ ਜੋ ਮੁੱਦੇ ਸੀ, ਉਹ ਸੀ ਵੋਟਿੰਗ ਮਸ਼ੀਨਾਂ ਨਾਲ ਗਿਣਤੀ ਤੇ ਜਨਗਣਨਾ ਬਾਰੇ। ਸੋ ਜਨਗਣਨਾ ਬਾਰੇ ਤੇ ਵੋਟਿੰਗ ਮਸ਼ੀਨਾਂ ਦੀ ਜਿਹੜੀ ਗਲਤ ਦੁਰਵਰਤੋਂ ਬਾਰੇ ਵੱਟੂ ਸਾਹਿਬ ਨੇ ਬੜੀ ਭਾਵਪੂਰਵਕ ਜਿਹੜਾ ਚਾਨਣਾ ਪਾਇਆ। ਸੋ ਵੱਟੂ ਸਾਹਿਬ, ਤੁਹਾਡਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਧੰਨਵਾਦ ਜੀ। ਕੀ ਫਤਿਹ।